ਅਸੀਂ ਇੱਕ ਤਾਂ ਇੱਥੇ ਟੈਨਿਸ ਕੋਰਟ ਦਾ ਪ੍ਰਬੰਧ ਕੀਤਾ, ਉਦਘਾਟਨ ਕੀਤਾ, ਕਿਉਂਕਿ ਸਾਡੀ ਸੋਚ ਹੈ ਕਿ ਜਿਹੜੇ ਸਾਡੇ ਮੰਡੀਆਂ ਦੇ ਸ਼ੈੱਡ ਨੇ, ਆਫ ਸੀਜ਼ਨ 'ਚ ਉਹਨਾਂ ਨੂੰ ਗਰੀਬ ਬੱਚਿਆਂ ਵਾਸਤੇ ਖੇਡਣ ਵਾਸਤੇ ਫ੍ਰੀ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਆਫ ਕਾਸਟ ਪ੍ਰੋਵਾਈਡ ਕਰਾਏ ਜਾਣ। ਅੱਜ ਇੱਥੇ ਅਸੀਂ ਟਰੀ ਪਲਾਂਟੇਸ਼ਨ ਦਾ ਵੀ ਕੰਮ ਸ਼ੁਰੂ ਕੀਤਾ। ਸਾਰੇ ਪੰਜਾਬ ਦੀਆਂ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ ਔਰ ਹੋਰ ਵੀ ਖਾਲੀ ਥਾਵਾਂ ਜਿੱਥੇ ਹੈਗੀਆਂ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰਾਈ ਜਾਵੇ ਤਾਂ ਕਿ ਵਾਤਾਵਰਨ ਸਾਫ਼ ਸੁਥਰਾ ਤੇ ਹਰਿਆ ਭਰਿਆ ਹੋਵੇ।
ਇੱਕ ਮੰਡੀ ਵਿੱਚ ਸੱਫਾ ਝੋਨਾ ਵੇਚਿਆ ਜਾ ਰਿਹਾ ਤੇ ਇੱਕ ਬਗੈਰ ਜਿਹੜੀ ਫੀਸ ਤੋਂ ਵੀ ਝੋਨਾ ਵੇਚਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਗੈਰ ਮਾਰਕੀਟ ਫੀਸ ਤੋਂ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਆਪਾਂ ਬਿਨਾਂ ਗੱਲ ਤੋਂ ਕਹਾਣੀ ਪਾ ਦਿੰਦੇ ਹਾਂ। ਜੇ ਕੋਈ ਹੈ ਹੈ ਜਾਂ ਮੈਨੂੰ ਐਵੀਡੈਂਸ ਦਿਓ, ਆਪਾਂ ਕਾਰਵਾਈ ਕਰਾਂਗੇ। ਪਰ ਮੈਂ ਸਮਝਦਾ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦਾ ਕੋਈ ਸਿਰ ਪੈਰ ਨਾ ਹੋਵੇ।
ਮੰਡੀ ਬੋਰਡ ਜੀ ਕਹਿ ਰਹੇ ਇੱਥੋਂ ਆੜ੍ਹਤੀਏ ਕੀ ਕਰ ਰਹੇ?
ਦੇਖੋ, ਸੁਣੀਆਂ ਸੁਣਾਈਆਂ ਗੱਲਾਂ ਤੇ ਕੋਈ ਤੱਥ ਨਹੀਂ ਹੁੰਦੇ ਹੈਗੇ। ਕਿਸੇ ਬਾਰੇ ਕੁਝ ਵੀ ਬੋਲ ਦੋ, ਉਹਦੇ ਨਾਲ ਕੀ ਫਰਕ ਪੈਂਦਾ? ਜ਼ਿੰਮੇਵਾਰ ਨਾਗਰਿਕ ਬਣਨਾ ਚਾਹੀਦਾ ਸਾਨੂੰ। ਜੋ ਗੱਲ ਕਿਸੇ ਤੱਥਾਂ ਤੇ ਆਧਾਰਿਤ ਹੋਵੇ, ਉਹੀ ਕਰਨੀ ਚਾਹੀਦੀ। ਅਸੀਂ ਇੱਕ ਤਾਂ ਇੱਥੇ ਟੈਨਿਸ ਕੋਰਟ ਦਾ ਪ੍ਰਬੰਧ ਕੀਤਾ, ਉਦਘਾਟਨ ਕੀਤਾ, ਕਿਉਂਕਿ ਸਾਡੀ ਸੋਚ ਹੈ ਕਿ ਜਿਹੜੇ ਸਾਡੇ ਮੰਡੀਆਂ ਦੇ ਸ਼ੈੱਡ ਨੇ, ਆਫ ਸੀਜ਼ਨ 'ਚ ਉਹਨਾਂ ਨੂੰ ਗਰੀਬ ਬੱਚਿਆਂ ਵਾਸਤੇ ਖੇਡਣ ਵਾਸਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਏ ਜਾਣ। ਅੱਜ ਇੱਥੇ ਅਸੀਂ ਟਰੀ ਪਲਾਂਟੇਸ਼ਨ ਦਾ ਵੀ ਕੰਮ ਸ਼ੁਰੂ ਕੀਤਾ।
ਸਾਰੇ ਪੰਜਾਬ ਦੀਆਂ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ ਔਰ ਹੋਰ ਵੀ ਖਾਲੀ ਥਾਵਾਂ ਜਿੱਥੇ ਹੈਗੀਆਂ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰਾਈ ਜਾਵੇ ਤਾਂ ਕਿ ਵਾਤਾਵਰਨ ਸਾਫ਼ ਸੁਥਰਾ ਤੇ ਹਰਿਆ ਭਰਿਆ ਹੋਵੇ।
ਇੱਕ ਮੰਡੀ ਵਿੱਚ ਸੱਠਾ ਝੋਨਾ ਵੇਚਿਆ ਜਾ ਰਿਹਾ ਤੇ ਇੱਕ ਬਗੈਰ ਜਿਹੜੀ ਫੀਸ ਤੋਂ ਵੀ ਝੋਨਾ ਵੇਚਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਗੈਰ ਮਾਰਕੀਟ ਫੀਸ ਤੋਂ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਆਪਾਂ ਬਿਨਾਂ ਗੱਲ ਤੋਂ ਕਹਾਣੀ ਪਾ ਦਿੰਦੇ ਹਾਂ। ਜੇ ਕੋਈ ਹੈ ਹੈ ਜਾਂ ਮੈਨੂੰ ਐਵੀਡੈਂਸ ਦਿਓ, ਆਪਾਂ ਕਾਰਵਾਈ ਕਰਾਂਗੇ। ਪਰ ਮੈਂ ਸਮਝਦਾ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦਾ ਕੋਈ ਸਿਰ ਪੈਰ ਨਾ ਹੋਵੇ।
ਮੰਡੀ ਬੋਰਡ ਜੀ ਕਹਿ ਰਹੇ ਇੱਥੋਂ ਆੜ੍ਹਤੀਏ ਕੀ ਕਹਿ ਰਹੇ?
ਦੇਖੋ, ਸੁਣੀਆਂ ਸੁਣਾਈਆਂ ਗੱਲਾਂ ਤੇ ਕੋਈ ਤੱਥ ਨਹੀਂ ਹੁੰਦੇ ਹੈਗੇ। ਕਿਸੇ ਬਾਰੇ ਕੁਝ ਵੀ ਬੋਲ ਦੋ, ਉਹਦੇ ਨਾਲ ਕੀ ਫਰਕ ਪੈਂਦਾ? ਜ਼ਿੰਮੇਵਾਰ ਨਾਗਰਿਕ ਬਣਨਾ ਚਾਹੀਦਾ ਸਾਨੂੰ। ਜੋ ਗੱਲ ਕਿਸੇ ਤੱਥਾਂ ਤੇ ਆਧਾਰਿਤ ਹੋਵੇ, ਉਹੀ ਕਰਨੀ ਚਾਹੀਦੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।